ਖਾਸੀਆਂ ਮੰਗਾਂ ਨੇ ਜਿਨ੍ਹਾਂ ਨੇ ਤੇ ਉਹਨਾਂ ਨੇ ਹਾਂ ਹੂੰ ਕੀਤੀ ਹੈ। ਇੰਪਲੀਮੈਂਟ ਕਰਾਉਣ ਬਾਰੇ ਦੇਖਾਂਗੇ ਅਸੀਂ ਤਾਂ ਇਹ ਦੇਖਦੇ ਹਾਂ, ਉਹ ਮੰਗਾਂ ਤੇ ਸਰਕਾਰ ਨੂੰ ਪੁੱਛਾਂਗੇ ਅਸੀਂ ਦਸ ਪੰਜ ਦਿਨਾਂ ਤੱਕ ਵੀ ਜਵਾਬ ਲਵਾਂਗੇ ਵੀ ਦੱਸੋ ਭਾਈ ਆਹ ਮੰਗਾਂ ਦਾ ਕੁਝ ਬਣ ਗਿਆ ਕਿ ਨਹੀਂ ਬਣ ਗਿਆ। ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਆਪਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਵੀ ਜੇ ਇਹ ਮੰਗਾਂ ਇੰਪਲੀਮੈਂਟ ਨਾ ਹੋਈਆਂ ਫਿਰ ਅਸੀਂ ਸੰਘਰਸ਼ ਤੇ ਕਰਾਂਗੇ।
ਜਿਹੜੀਆਂ ਮੰਗਾਂ ਹੈਗੀਆਂ ਸੀ ਹੁਣ ਸੈਟੀਸਫਾਈ ਹੈਗੇ ਹੋ? meeting ਹੋਈ ਹੈ ਤਾਂ ਜਿਹੜੀਆਂ ਗੱਲਾਂ ਹੈਗੀਆਂ ਨੇ, ਚਲੋ ਕੁਝ ਗੱਲਾਂ ਤੁਸੀਂ ਕਹਿ ਰਹੇ ਹੋ ਅੱਧੀ ਦਰਜਨ ਗੱਲਾਂ ਤੇ ਹਾਂ ਹੂੰ ਹੋਈ ਹੈ, ਤਾਂ ਕੋਈ ਪ੍ਰਵਾਨਗੀ ਨੂੰ ਕੁਝ ਖੁਸ਼ ਤਾਂ ਹੈਗੇ ਹੋ ਕਿਸਾਨ?
ਤੁਸੀਂ ਇਹ ਦੱਸੋ, ਮੈਂ ਹੈਗਾ ਭੁੱਖਾ, ਮੈਨੂੰ ਤੁਸੀਂ ਕਹਿਤਾ ਦੇ ਦਿਆਂਗੇ ਰੋਟੀ ਦੇ ਦਿਆਂਗੇ, ਫਿਰ ਮੇਰਾ ਢਿੱਡ ਭਰ ਜੂ? ਮੇਰੀ ਭੁੱਖ ਤਾਂ ਉਵੇਂ ਹੀ ਰਹੀ ਨਾ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਸੰਦੀਪ ਕੰਬੋਜ। ਅੱਜ ਵੱਡੀ meeting ਹੋਈ ਹੈ ਕਿਸਾਨਾਂ ਦੀ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ, ਤੇ ਗੱਲਬਾਤ ਕਰਦੇ ਹਾਂ ਸਾਡੇ ਨਾਲ ਕਿਸਾਨ ਆਗੂ ਜੋਗਿੰਦਰ ਸਿੰਘ ਗੁਰਾਹਾ ਜੀ ਹੈਗੇ ਨੇ। ਗੁਰਾਹਾ ਸਾਹਿਬ, meeting ਹੋਈ ਹੈ, meeting ਪਹਿਲਾਂ ਵੀ ਹੁੰਦੀਆਂ ਸੀ, ਹੁਣ ਮੁੱਖ ਮੰਤਰੀ ਨਾਲ meeting ਹੋਈ, ਕਿਹੜੀ ਕਿਹੜੀ ਮੰਗਾਂ ਤੇ ਪ੍ਰਵਾਨਗੀ ਹੋਈ ਹੈ?
ਦੇਖੋ, meeting ਸਾਥੀ ਦੋ ਘੰਟੇ ਚੱਲੀ ਆ ਮੁੱਖ ਮੰਤਰੀ ਸਾਹਿਬ ਨਾਲ। meeting ਉਹਨਾਂ ਦੀ ਤੇ ਬਹੁਤ ਪੋਜ਼ੀਟਿਵ ਤਰੀਕੇ ਨਾਲ ਹੋਈ, ਇਹਦੇ 'ਚ ਕੋਈ ਰੌਲਾ ਨਹੀਂ। ਪਰ ਜਿਹੜੀਆਂ ਮੰਗਾਂ ਨੇ, ਮੈਂ ਮੰਗਾਂ ਪੈਂਤੀ ਚਾਲੀ ਮੰਗਾਂ ਸੀ, ਉਹਦੇ 'ਚ ਉਹਨਾਂ ਨੇ ਲਗਭਗ ਦੋ ਦਰਜਨ ਮੰਗਾਂ ਤੇ ਉਹਨਾਂ ਨੇ ਹਾਂ ਹੂੰ ਕੀਤੀ ਹੈ ਵੀ ਹਾਂ ਇਹ ਹੋ ਜਾਣਗੀਆਂ, ਜਿਹਦੇ 'ਚੋਂ ਮੈਂ ਇੱਕ ਦੋ ਗਿਣਾਉਣਾ ਤੁਹਾਨੂੰ, ਇਹ ਤਾਂ ਬਹੁਤ ਵੱਡੀ ਲਿਸਟ ਆ ਉਹਦੀ। ਜਿਹਦੇ 'ਚੋਂ ਇੱਕ ਤਾਂ ਕਿਸਾਨਾਂ ਦੇ ਜਿਹੜੇ ਸ਼ਹੀਦ ਹੋਏ ਨੇ ਕਿਸਾਨ ਮੋਰ ਦਿੱਲੀ ਮੋਰਚੇ ਦੌਰਾਨ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨੌਕਰੀਆਂ, ਉਹ ਦੋ ਸੌ ਸੱਤਰ ਕਿਸਾਨ ਉਹ ਨੇ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਨਾ ਨੌਕਰੀਆਂ ਨਹੀਂ ਮਿਲੀਆਂ। ਇੱਕ ਸੌ ਪੈਂਤੀ ਉਹ ਨੇ ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਕ ਵਾਸਤੇ ਉਹਨਾਂ ਨੇ ਕਿਹਾ ਵੀ ਇਹ ਇਕੱਤੀ ਮਾਰਚ ਤੱਕ ਅਸੀਂ ਇਹਨਾਂ ਦਾ ਦੋਨਾਂ ਦਾ ਮਸਲਾ ਸੋਲਵ ਕਰ ਦਾਂਗੇ, ਉਹ ਡਿਊਟੀ ਉਹਨਾਂ ਦੀ ਲਾਤੀ ਅਸੀਂ। ਦੂਜੀ ਉਹਨਾਂ ਨੇ ਅਵਾਰਾ ਪਸ਼ੂਆਂ ਵਾਲੀ ਗੱਲ ਕੀਤੀ ਹੈ, ਕਰਜ਼ੇ ਦੀ ਵਨ ਟਾਈਮ ਸੈਟਲਮੈਂਟ ਕੀਤੀ ਹੈ, ਗੰਨੇ ਦੀ ਅਦਾਇਗੀ ਦੀ ਗੱਲ ਕੀਤੀ ਹੈ। ਇਹ ਦੋ ਤਿੰਨ ਗੱਲਾਂ ਉਹਨਾਂ ਨੇ ਕੀਤੀਆਂ ਨੇ। ਇਹਨਾਂ ਉਹਨਾਂ ਨੇ ਕਿਹਾ ਵੀ ਇਹ ਅਸੀਂ ਛੇਤੀ ਦਾ ਹੱਲ ਕਰਵਾ ਦਾਂਗੇ। ਨਸ਼ਿਆਂ ਵਾਲੇ ਇਸ਼ੂ ਦੇ ਨਸ਼ੇ ਦੇ ਮਸਲੇ ਹੱਲ ਦੀ ਗੱਲ ਕੀਤੀ ਹੈ। ਜਾਣੀ ਇਹ ਇਹ ਖਾਸੀ ਖਾਸੀਆਂ ਮੰਗਾਂ ਨੇ ਜਿਨ੍ਹਾਂ ਨੇ ਤੇ ਉਹਨਾਂ ਨੇ ਹਾਂ ਹੂੰ ਕੀਤੀ ਹੈ। ਇੰਪਲੀਮੈਂਟ ਕਰਾਉਣ ਬਾਰੇ ਦੇਖਾਂਗੇ ਅਸੀਂ ਤਾਂ ਇਹ ਦੇਖਦੇ ਹਾਂ, ਉਹ ਮੰਗਾਂ ਤੇ ਸਰਕਾਰ ਨੂੰ ਪੁੱਛਾਂਗੇ ਅਸੀਂ ਦਸ ਪੰਜ ਦਿਨਾਂ ਤੱਕ ਵੀ ਜਵਾਬ ਲਵਾਂਗੇ ਵੀ ਦੱਸੋ ਭਾਈ ਆਹ ਮੰਗਾਂ ਦਾ ਕੁਝ ਬਣ ਗਿਆ ਕਿ ਨਹੀਂ ਬਣ ਗਿਆ। ਸਾਡੀ ਜਥੇਬੰਦੀ ਨੇ ਫੈਸਲਾ ਕੀਤਾ ਆਪਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਵੀ ਜੇ ਇਹ ਮੰਗਾਂ ਇੰਪਲੀਮੈਂਟ ਨਾ ਹੋਈਆਂ ਫਿਰ ਅਸੀਂ ਸੰਘਰਸ਼ ਤੇ ਕਰਾਂਗੇ।
ਪਾਣੀਆਂ ਦੀ ਗੱਲ ਹੁੰਦੀ ਹੈ ਕਿ ਪਾਣੀ ਨੂੰ ਬਚਾਉਣਾ ਪੰਜਾਬ ਦੇ ਪਾਣੀਆਂ, ਤਾਂ ਦੂਸਰੇ ਪਾਸੇ ਤੁਸੀਂ ਫਸਲਾਂ ਦੀ ਗੱਲ ਕੀਤੀ, ਜਿਹੜੀ ਵੀ ਫਸਲ ਹੈਗੀ ਕਿਸਾਨ ਬੀਜਣ ਲਈ ਤਿਆਰ ਹੈਗਾ, ਪਰ ਐਮਐਸਪੀ ਜ਼ਰੂਰੀ ਹੈਗੀ ਆ, ਉਸ ਤੇ ਕੀ ਜਿਹੜੀ ਗੱਲਬਾਤ ਹੋਈ ਹੈ?
ਐਮਐਸਪੀ ਤੇ ਕੋਈ ਖਾਸ ਲੜ ਨਹੀਂ ਫੜਾਇਆ ਮੁੱਖ ਮੰਤਰੀ ਸਾਹਿਬ ਨੇ, ਕਿਉਂਕਿ ਐਮਐਸਪੀ ਦਾ ਉਹਨਾਂ ਨੇ ਕੇਂਦਰ ਤੇ ਜ਼ਿਆਦਾ ਸਿੱਟਤਾ, ਕਿਉਂਕਿ ਇਹ ਪੰਜਾਬ ਸਰਕਾਰ ਐਮਐਸਪੀ ਦੇ ਸਕਦੀ ਹੈ, ਇਕੋਨਮੀ ਦਾ ਪ੍ਰਬੰਧ ਕਰਕੇ, ਮਾਰਕੀਟ ਦਾ ਪ੍ਰਬੰਧ ਕਰਕੇ, ਮੰਡੀਕਰਨ ਦਾ ਪ੍ਰਬੰਧ ਕਰਕੇ ਸਰਕਾਰ ਇਹ ਕਰ ਸਕਦੀ ਹੈ, ਪਰ ਸਰਕਾਰ ਨੇ ਕੋਈ ਇਹਦਾ ਸੈਟੀਸਫਾਈ ਜਵਾਬ ਨਹੀਂ ਦਿੱਤਾ।
ਇਹ ਵੀ ਕਹਿ ਰਹੇ ਨੇ ਕਿ ਦਿੱਲੀ ਨਾਲ ਅਗਰ ਲੜਾਈ ਲੜਨੀ ਪਈ ਐਮਐਸਪੀ ਨੂੰ ਲੈ ਕੇ ਤਾਂ ਅਸੀਂ ਕਿਸਾਨ ਯੂਨੀਅਨ ਦੇ ਨਾਲ ਖੜਾਂਗੇ, ਇਸ ਭਰੋਸੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਭਲਾ ਇਹ ਕਿਹੜੀ ਇਹੋ ਜਿਹੀ ਜਥੇਬੰਦੀ ਹੈ ਜਿਹੜੀ ਸਰਕਾਰ ਨਾਲ ਮਿਲ ਕੇ ਸਰਕਾਰ ਨਾਲ ਲੜੂਗੀ? ਇਹ ਦੱਸੋ। ਇੱਕ ਸਰਕਾਰ ਹੈ ਇੱਥੇ ਕੇਂਦਰ ਦੇ ਵਿੱਚ, ਅਸੀਂ ਫਿਰ ਇੱਕ ਧਿਰ ਬਣਾ ਗਏ, ਅਸੀਂ ਤਾਂ ਕਿਸੇ ਰਾਜਨੀਤਿਕ ਪਾਰਟੀ ਨਾਲ ਮੰਚ ਹੀ ਨਹੀਂ ਸਾਂਝਾ ਕਰਦੇ, ਅਸੀਂ ਇਹਨਾਂ ਨਾਲ ਕਿਵੇਂ ਲੜਾਈ ਸਾਂਝੀ ਕਰ ਲਾਂਗੇ? ਇਹ ਬਿਲਕੁਲ ਨਹੀਂ ਹੋਣਾ।
ਅੰਦੋਲਨ ਤੁਸੀਂ ਪਿਛੇ ਦਿਨੀ ਵਿੱਢਿਆ ਸੀ, ਤਾਂ ਹੁਣ ਅੰਦੋਲਨ ਦੇ ਜਿਹੜੀਆਂ ਮੰਗਾਂ ਹੈਗੀਆਂ ਸੀ ਹੁਣ ਸੈਟੀਸਫਾਈ ਹੈਗੇ ਹੋ? meeting ਹੋਈ ਹੈ ਤਾਂ ਜਿਹੜੀਆਂ ਗੱਲਾਂ ਹੈਗੀਆਂ ਨੇ, ਚਲੋ ਕੁਝ ਗੱਲਾਂ ਤੁਸੀਂ ਕਹਿ ਰਹੇ ਹੋ ਅੱਧੀ ਦਰਜਨ ਗੱਲਾਂ ਤੇ ਹਾਂ ਹੂੰ ਹੋਈ ਹੈ, ਤਾਂ ਕੋਈ ਪ੍ਰਵਾਨਗੀ ਨੂੰ ਕੁਝ ਖੁਸ਼ ਤਾਂ ਹੈਗੇ ਹੋ ਕਿਸਾਨ?
ਤੁਸੀਂ ਇਹ ਦੱਸੋ, ਮੈਂ ਹੈਗਾ ਭੁੱਖਾ,
ਜੀ,
ਮੈਨੂੰ ਤੁਸੀਂ ਕਹਿਤਾ ਦੇ ਦਿਆਂਗੇ ਰੋਟੀ, ਦੇ ਦਿਆਂਗੇ, ਫਿਰ ਮੇਰਾ ਢਿੱਡ ਭਰ ਜੂ, ਮੇਰੀ ਭੁੱਖ ਤਾਂ ਉਵੇਂ ਹੀ ਰਹੀ ਨਾ। ਯਾਨੀ ਸਾਡੀ ਲੋੜ ਅਜੇ ਨਹੀਂ ਪੂਰੀ ਹੋਈ। ਉਹਨਾਂ ਨੇ ਕਹਿ ਤਾ ਵੀ ਦੇ ਦਾਂਗੇ, ਅਸੀਂ ਉਡੀਕ ਰਹੇ ਹਾਂ, ਜੇ ਰੋਟੀ ਮਿਲੂ ਤਾਂ ਖਾਵਾਂਗੇ, ਜਦੋਂ ਢਿੱਡ ਭਰ ਗਿਆ ਉਦੋਂ ਤੁਹਾਨੂੰ ਦੱਸਾਂਗੇ।
ਇਹ ਨਰਮੇ ਦੀ ਜਿਹੜੀ ਏਰੀਆ ਅਸੀਂ ਗੱਲ ਕਰੀਏ ਮਾਲਵੇ ਦੇ ਵਿੱਚ, ਤੁਸੀਂ ਵੀ ਉੱਥੋਂ ਹੀ ਹੈਗੇ, ਤਾਂ ਜਿਹੜਾ ਵੱਡਾ ਨੁਕਸਾਨ ਹੋਇਆ ਹੈ, ਜਿਹੜੀ ਪੀਲੀ ਸੁੰਡੀ ਜਾਂ ਹੁਣ ਕਣਕ ਤੇ ਵੀ ਜਿਹੜੀ ਸੁੰਡੀ ਦਾ ਜਿਹੜਾ ਸ਼ਿਕਾਰ ਹੋ ਰਿਹਾ, ਨਰਮਿਆਂ ਦੇ ਨੁਕਸਾਨ ਬਾਰੇ ਵੀ ਕੋਈ ਗੱਲਬਾਤ ਹੋਈ ਹੈ, ਮੁਆਵਜ਼ੇ ਦੀ, ਪਹਾੜਾਂ ਦੇ ਜਿਹੜੇ ਪਾਣੀ ਦੀ ਮੁਆਵਜ਼ੇ ਦੀ?
ਦੇਖੋ, ਨਰਮੇ ਦੀ ਨੁਕਸਾਨ ਵਾਲੀ ਨਹੀਂ ਹੋਈ, ਗੜੇਮਾਰੀ ਦੀ ਨੁਕਸਾਨ ਵਾਲੀ ਹੋਈ ਹੈ। ਜਿਹੜੀ ਫਸਲੀ ਹੜ੍ਹਾਂ ਨਾਲ ਪੀੜਤ, ਹੜ੍ਹਾਂ ਨਾਲ ਮਰੀ ਹੈ ਫਸਲ, ਉਹਦਾ ਮੁਆਵਜ਼ੇ ਦੀ ਗੱਲ ਕੀਤੀ ਹੈ, ਗੰਨੇ ਦੀ ਅਦਾਇਗੀ ਦੀ ਗੱਲ ਕੀਤੀ ਹੈ। ਗੱਲ ਅਸੀਂ ਛੱਡੀ ਨਹੀਂ ਕੋਈ, ਸਾਰੀਆਂ ਗੱਲਾਂ ਅੱਜ ਹੋਈਆਂ ਨੇ ਉੱਥੇ। ਆਬਾਦਕਾਰਾਂ ਦੇ ਮਾਲਕੀ ਹੱਕ ਦੀ ਗੱਲ ਵੀ ਕੀਤੀ ਹੈ, ਨਸ਼ਿਆਂ ਵਾਲੀ ਗੱਲ ਵੀ ਕੀਤੀ ਹੈ, ਕੋਆਪਰੇਟਿਵ ਸੁਸਾਇਟੀ ਦੇ ਕਰਜ਼ੇ ਦੀ ਗੱਲ ਵੀ ਕੀਤੀ ਹੈ, ਵਨ ਟਾਈਮ ਸੈਟਲਮੈਂਟ ਦੀ ਗੱਲ ਕੀਤੀ ਹੈ। ਗੱਲਾਂ ਉੱਥੇ ਸਾਰੀਆਂ ਹੋਈਆਂ ਨੇ, ਉਹਨਾਂ ਤੇ ਉਹਨਾਂ ਨੇ ਹਾਂ ਹੂੰ ਕੀਤੀ ਹੈ ਵੀ ਅਸੀਂ ਕਰਾਂਗੇ।
ਇੱਕ ਮਾਲਕੀ ਜ਼ਮੀਨਾਂ ਜਿਹੜੀ ਗੱਲ ਕੀਤੀ, ਜਿਹੜੀ ਇਹਨਾਂ ਲੰਬੇ ਸਮੇਂ ਤੋਂ ਵਾਹ ਰਹੇ ਨੇ, ਜਿਹੜੀਆਂ ਪੰਚਾਇਤ ਨਾਲ ਮਿਲ ਕੇ ਤੁਸੀਂ ਜਿਹਨੇ ਕਬਜ਼ੇ ਹੋ ਜਾਂਦੇ ਨੇ, ਤਾਂ ਉਸ ਚੀਜ਼ ਨੂੰ ਕਿਵੇਂ ਗੱਲਬਾਤ ਹੋਈ?
ਉਹਦੇ ਵਿੱਚ ਆਈ ਆਬਾਦਕਾਰਾਂ ਦੇ ਮਾਲਕੀ ਹੱਕ ਦੀ ਗੱਲ। ਉਹ ਕਈ ਕਿਸਮ ਦੀਆਂ ਜ਼ਮੀਨਾਂ ਨੇ, ਪੰਚਾਇਤਾਂ ਦੀਆਂ ਸੈਮਲਟ ਜਾਂ ਸੈਮਲਟ ਜ਼ਮੀਨਾਂ ਨੇ, ਆਬਾਦ ਜੰਗਲਾਤ ਦੀਆਂ ਜ਼ਮੀਨਾਂ ਨੇ, ਫੌਜੀ ਅਲਾਟਮੈਂਟਾਂ ਦੀਆਂ ਜ਼ਮੀਨਾਂ ਨੇ, ਬਾਰਡਰ ਏਰੀਏ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਪੰਚਾਇਤੀ ਜ਼ਮੀਨਾਂ ਪਈਆਂ ਨੇ, ਉਹਨਾਂ ਨੂੰ ਸੌ ਸੌ ਸਾਲ ਤੋਂ, ਪੰਜਾਹ ਪੰਜਾਹ ਸਾਲ ਤੋਂ ਕਿਸਾਨ ਵਾਹੁੰਦੇ ਨੇ। ਉਹ ਅਸੀਂ ਬੇਨਤੀ ਕਰਕੇ ਵੀ ਇਹਦਾ ਮਸਲਾ ਸੈਟਲਮੈਂਟ ਕਰਕੇ ਉਹਨਾਂ ਨੂੰ ਮਾਲਕੀ ਹੱਕ।
ਇੱਕ ਆਖਰੀ ਸਵਾਲ, ਜਿਨ੍ਹਾਂ ਦੀ ਮੱਝਾਂ ਤੇ ਘਰ ਵਗੈਰਾ ਰੁੜ ਗਏ ਸੀ ਹੜ੍ਹਾਂ ਦੇ ਵਿੱਚ, ਉਹਨਾਂ ਵਾਸਤੇ ਹੋਇਆ ਕੋਈ ਪੁਖਤਾ, ਉਹਨਾਂ ਨੂੰ ਹੁਣ ਜਿਹੜਾ ਮੁਆਵਜ਼ਾ ਮਿਲ ਜਾਏਗਾ ਜਲਦੀ?
ਦੇਖੋ, ਅੱਜ ਇਹ ਤੇ ਇੰਨਾ ਬਹੁਤਾ ਜ਼ੋਰ ਨਹੀਂ ਪਿਆ, ਕਿਉਂਕਿ ਜਿਹੜੀ ਮੰਗ ਸੀ ਇਹ ਕਿਸੇ ਹੋਰ ਸਾਥੀ ਨੇ ਰੱਖੀ ਸੀ, ਇਹ ਤੇ ਜ਼ੋਰ ਉਹਨਾਂ ਨੇ ਪਾਉਣਾ ਸੀਗਾ, ਸਾਡੇ ਇਹ ਮੌਕਾ ਨਹੀਂ ਮਿਲਿਆ। ਪੂਰ ਇਹ ਸਰਕਾਰ ਨੇ ਕਿਹਾ ਵੀ ਅਸੀਂ ਜ਼ਰੂਰ ਕਰਾਂਗੇ।
ਬਿਲਕੁਲ। ਸੋ ਇਹ ਸੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨੇ meeting ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ ਨੇ, ਜਿਹੜੀਆਂ ਗੱਲਾਂ ਤੇ ਸਹਿਮਤੀ ਬਣੀ ਹੈ, ਉਹ ਤਮਾਮ ਗੱਲਾਂ ਬਾਤਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਤੇ ਜਿਹੜੀਆਂ ਗੱਲਾਂ ਤੇ ਸਹਿਮਤੀ ਨਹੀਂ, ਉਹ ਸੈਂਟਰ ਤੱਕ ਪਹੁੰਚਾਉਣ ਲਈ C M ਮਾਨ ਨੇ ਕਹਿਤਾ ਕਿ ਅਸੀਂ ਤੁਹਾਡੇ ਨਾਲ ਖੜਾਂਗੇ, ਹਰ ਮੁੱਦੇ ਤੇ ਤੁਹਾਡੀ ਅਸੀਂ ਸਪੋਰਟ ਕਰਾਂਗੇ, ਐਸ ਪਰ ਗੌਰਮੈਂਟ ਜੋ ਵੀ ਲੋੜ ਪਏਗੀ ਤਾਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਕੁਲਦੀਪ ਸਿੰਘ ਧਾਲੀਵਾਲ ਅਤੇ ਗੁਰਮੀਤ ਸਿੰਘ ਖੁੱਡੀਆਂ ਵੀ ਇਸ meeting ਦੇ ਵਿੱਚ ਮੌਜੂਦ ਹੈ, ਜਿੱਥੇ ਹੀ ਪੰਜਾਬ ਦੇ ਸੀਐਮ ਮੌਜੂਦ ਰਹੇ। ਤਾਂ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।